ਟਾਈਮ ਵੱਜ ਗਏ ਪੂਰੇ ਸਵਾ ਚਾਰ ਤੇ ਹਜੇ ਵੀ ਦੇਖ ਲਓ ਮੀਂਹ ਹਟਿਆ ਨਹੀਂ, ਉਵੇਂ ਪਈ ਜਾਂਦਾ ਵਾ। ਰਾਤ ਦਾ ਹੀ ਐਂ ਪੈਣ ਲੱਗਿਆ ਹੋਇਆ, ਮਾੜਾ ਜਿਹਾ ਵੀ ਨਹੀਂ ਹਟਿਆ ਹੈਗਾ। ਨਹੀਂ ਦਿਖਦਾ, ਮੋਟੀ ਮੋਟੀ ਕਣੀ ਜਿਹੀ ਡਿੱਗਦੀ ਆ ਨਾ। ਠੰਡ ਕਹਿੰਦੀ ਮੈਂ ਦੇਣਾ ਕੀ ਆ ਓਏ ਕੁਛ। ਆਈਂ ਹਵਾ ਵੀ ਆਈਂ ਚੱਲੀ ਜਾਂਦੀ ਆ ਸਵੇਰ ਦੀ ਤੇ ਆਈਂ ਮੀਂਹ ਵੀ ਪਈ ਜਾਂਦਾ ਵਾ। ਉਹ ਉੱਥੇ ਕਫੇ ਪੀ ਕੇ ਆਉਨੇ ਆ, ਮੇਰੇ ਤਾਂ ਹੱਥ ਠਰੇ ਪਏ ਨੇ। ਗਰਮ ਗਰਮ ਜੀ ਕਫੇ ਪੀਨੇ ਆ, ਫੇਰ ਸਾਹ ਜਿਹਾ ਆਊਗਾ। ਬਹੁਤ ਠੰਡ ਆ। ਛਤਰੀ ਵੀ ਸਾਰੀ ਪੁੱਠੀ ਹੋਣ ਵਾਲੀ ਹੋਈ ਪਈ ਆ। ਉਹ ਤੇਰੀ ਓਏ, ਆਹ ਕਿਵੇਂ ਇੰਨਾ ਪਾਣੀ ਖੜਾ ਹੈ? ਘੱਟ ਹੀ ਖੜਦਾ ਏ ਪਾਣੀ ਇੱਥੇ ਇੰਨਾ, ਨਹੀਂ ਨਿਕਲੀ ਜਾਂਦਾ ਹੁੰਦਾ। ਕਿਸੇ Italy ਦੇ ਮਾੜੇ ਮਿਸਤਰੀ ਦੀ ਕੰਮ ਆ ਇਹ। ਚੱਕ, ਬਹੁਤ ਘੱਟ ਚਾਂਸ ਹੁੰਦੇ ਆ ਵੀ ਇੱਥੇ ਪਾਣੀ ਆਏ ਖੜੇ। Italy 'ਚ ਇਹਨੂੰ ਲਾਤੇ ਮਕਿਆਤੋ ਕਹਿ ਦਿੰਦੇ ਆ ਹਨਾ। ਚਾਹ ਵਰਗੀ ਵੀ ਆ, ਸੇਮ ਦੇ ਸੇਮ ਚਾਹ ਵਰਗੀ ਆ, ਚਾਹ ਵਰਗਾ ਹੀ ਸਵਾਦ ਆ, ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਚਾਹ ਨੂੰ ਇਹਨਾਂ ਨੇ ਨਾਂ ਦੇਤਾ ਲਾਤੇ ਮਕਿਆਤੋ। ਲਾਤੇ ਮਤਲਬ ਦੁੱਧ ਹੁੰਦਾ ਵਾ। ਤਿੰਨ ਚਾਰ ਦਿਨ ਦਾ ਮੀਂਹ ਪੈਂਦਾ ਤੇ ਪਰ ਕੰਮ ਨਹੀਂ ਰੁਕਦੇ, ਆਈਂ ਆਈਂ ਖੜ ਜਾਂਦੇ ਨੇ ਲੋਕੀ। ਦੇਖ ਲਓ ਸਾਰੇ ਜਿਨ੍ਹਾਂ ਨੇ ਕੰਮਾਂ ਕਾਰਾਂ ਤੇ ਜਾਣਾ, ਬੱਸਾਂ ਆਉਂਦੀਆਂ ਨੇ, ਬੈਠ ਬੈਠ ਕੇ ਵਿੱਚ ਬੱਸਾਂ ਚਲੇ ਜਾਂਦੇ ਨੇ ਕੰਮਾਂ ਕਾਰਾਂ ਤੇ, ਕੰਮ ਨਹੀਂ ਰੁਕਦੇ। ਇਹ ਇੰਨੇ ਮੀਂਹ ਦੇ ਵਿੱਚ ਖੇਤੀ ਦਾ ਕੰਮ ਰੁਕ ਜਾਂਦਾ ਹੁਣ, ਤੇ ਮਿਸਤਰੀਆਂ ਦੇ ਜਿਹੜੇ ਬਾਹਰ 'ਚ ਕੰਮ ਚੱਲਦੇ ਨੇ ਉਹ ਰੁਕ ਜਾਂਦੇ ਆ, ਅੰਦਰਲੇ ਕੰਮ ਕੋਈ ਨਹੀਂ ਰੁਕਦੇ ਫੈਕਟਰੀਆਂ ਦੇ, ਐਂ ਚੱਲੀ ਜਾਂਦੇ ਆ। ਤਿੰਨ ਚਾਰ ਦਿਨ ਕਿਉਂ ਵੱਧ ਹੀ ਹੋ ਗਿਆ ਮੀਂਹ ਪੈਂਦੇ ਨੂੰ, ਲਗਾਤਾਰ ਹੀ ਦਿਨ ਰਾਤ ਦਾ ਐਂ ਪਈ ਜਾਂਦਾ ਵਾ। ਕੀ ਕਹਿਣਾ, ਵਿੱਚ ਮਾੜਾ ਮੋਟਾ ਹਟ ਗਿਆ ਤਾਂ ਹਟ ਗਿਆ, ਨਹੀਂ ਐਂ ਡਿੱਗੀ ਜਾਂਦਾ ਵਾ। ਠੰਡ ਬਹੁਤ ਹੋਈ ਹੋਈ ਆ, ਆਲੇ ਦੁਆਲੇ ਵਾਲੀਆਂ ਪਹਾੜੀਆਂ ਉੱਪਰ ਬਰਫ਼ ਪੈ ਗਈ ਆ। ਦਿਖਦੀਆਂ ਤਾਂ ਨਹੀਂ ਹੁੰਦੀਆਂ ਹੈਗੀਆਂ ਕਿਉਂਕਿ ਬੱਦਲ ਹੀ ਹੁੰਦੇ ਆ ਬਹੁਤ ਜ਼ਿਆਦਾ।
ਓਏ ਓਏ ਓਏ, ਠੰਡ ਤਾਂ ਬਹੁਤ ਹੋਈ ਹੋਈ ਆ। ਹੱਥ ਬਾਹਰ ਕੱਢਦੇ ਆ ਤਾਂ ਹਾਂ ਠਰ ਜਾਂਦੇ ਨੇ ਪੂਰੇ, ਐਂ ਲੱਗਦਾ ਨਹੀਂਗਾ ਵੀ ਨਾਲ ਹੁੰਦੇ ਆ।
ਆਇਆ ਲੱਭ ਕੇ ਲਿਆਈਏ।
ਆ ਰਿਹਾ ਕ੍ਰਿਸਮਸ ਦੀਆਂ ਤਿਆਰੀਆਂ ਇੱਕ ਮਹੀਨਾ ਤਾਂ ਪਹਿਲਾਂ ਪੂਰੇ ਜ਼ੋਰਾਂ ਤੇ ਹੋ ਜਾਂਦੀਆਂ ਨੇ। ਚਾਈਨੀਜ਼ ਦੀ ਦੁਕਾਨ ਆ ਇਹ।
ਭੱਠੀ ਨੂੰ ਕਹਿੰਦੇ ਕੀ ਹੈ?
ਚਾਈਨਾ ਤੋਂ ਹੀ ਆਉਂਦਾ ਸਾਰਾ ਮਾਲ ਇਹ, ਸਾਰੀਆਂ ਲੜੀਆਂ ਹੀ ਪਈਆਂ ਨੇ। ਕੁਛ ਵੀ ਲੈ ਲਓ ਇੱਥੋਂ, ਮਿਲ ਵੀ ਸਸਤਾ ਜਾਂਦਾ ਬਹੁਤ। ਭੱਠੀ ਦੇਖਣ ਆਏ ਸੀ ਛੋਟੀ ਜੀ। ਵਾਹ ਪਏ ਨੇ ਗੈਸ ਗੂਸ ਜੇ ਭਿੰਦੇ, ਇੱਥੇ ਦੇਖ
ਹੂੰ
ਆਹ ਪਏ ਨੇ।
ਆ ਕਿੰਨੇ ਦੀ ਆ? ਵਧੀਆ ਨਾ।
ਆਹ ਦੇ, ਇਹ ਛੋਟੀ ਛੋਟੀ ਲੈਣੀ ਆ ਕਿ ਵੱਡੀ?
ਕਿ ਸੁਪਰ ਦਸ।
ਆਹਾ।
ਆ ਦੇ ਆ ਵਧੀਆ ਸਿੰਮੂ।
ਉਹ ਦੇ ਦੇਖੀ, ਇਹਨੇ ਜਾਣਾ, ਇਹਨੇ ਜਾ ਕੇ ਉਹਨੂੰ ਧੱਕਾ ਮਾਰਨਾ। ਇਹ ਇਹ ਉਹ ਡੱਬਾ ਜਿਹਾ ਵਿੱਚ ਲੱਗਦਾ ਰੇ, ਤੁਰ ਪਿਆ ਦੇ। ਕੀ ਚੀਜ਼ ਹੈ ਇਹ? ਤੇਰਾ ਜਵਾਕਾਂ ਦਾ ਹੀ ਜੀ ਲੱਗਿਆ ਰਹਿੰਦਾ। ਆ ਨਾ ਬਹੁਤ ਜ- ਬਹੁਤ ਪੁਰਾਣਾ ਘਰ ਸੀਗਾ ਆਹ, ਬਹੁਤ ਜ਼ਿਆਦਾ। ਇਹ ਭੁਚਾਲ ਵੇਲੇ ਫਿਰ ਜਮਾਂ ਹੀ ਟੁੱਟ ਗਿਆ ਸੀਗਾ ਤੇ ਹੁਣ ਇਹਨੂੰ ਸਾਲ ਕੁ ਤੋਂ ਇਹਦਾ ਹੋਟਲ ਬਣਾਤਾ ਸੀ। ਬਹੁਤ ਸੋਹਣਾ ਬਣਿਆ ਵਾ, ਦੇਖ ਕਿੰਨਾ ਸੋਹਣਾ ਬਣਿਆ। ਪੁਰਾਣੀ ਜੀ ਦਿੱਖ ਨਾਲ ਜਿਵੇਂ ਜਿਵੇਂ ਦਾ ਸੀਗਾ ਨਾ ਉਵੇਂ ਦਾ ਹੀ ਇਹਨਾਂ ਨੇ ਬਸ ਤਿਆਰ ਕੀਤਾ। ਇਹ ਨਹੀਂ ਇਹਨੂੰ ਹੋਰ ਕੁਝ ਨਹੀਂ ਕੀਤਾ, ਜਿਵੇਂ ਦਾ ਪਹਿਲਾਂ ਬਣਿਆ ਹੋਇਆ ਸੀ ਪੁਰਾਣਾ ਇਹ ਘਰ ਸੀ। ਘਰ ਹੋਣਾ ਪਤਾ ਨਹੀਂ ਹੋਟਲ ਹੋਣਾ, ਮੈਨੂੰ ਇਹ ਨਹੀਂ ਪਤਾ। ਜਾਣੀ ਕਿ ਟੁੱਟਿਆ ਹੋਇਆ ਸੀ, ਭੁਚਾਲ 'ਚ ਜਮਾਂ ਹੀ ਹੋਰ ਵੀ ਟੁੱਟ ਗਿਆ ਸੀਗਾ। ਜਿਵੇਂ ਦਾ ਜਿਵੇਂ ਸੀ ਪਹਿਲਾਂ ਉਵੇਂ ਹੀ ਇਹਨਾਂ ਨੇ ਤਿਆਰ ਕੀਤਾ ਵਾ, ਨਵਾਂ ਨਹੀਂ ਇਹਨੂੰ ਕੁਝ ਵੀ ਲਾਇਆ। ਜਾਂ ਕਹਿਣ ਦਾ ਮਤਲਬ ਬਣਾ ਤਾਂ ਬਹੁਤ ਸੋਹਣਾ ਦਿੱਤਾ ਵੀ ਹੋਰ ਕੋਈ ਕਾਰੀਗਰੀ ਨਹੀਂ ਕੀਤੀ ਨਵੀਂ। ਜਿਵੇਂ Italy ਮਸ਼ਹੂਰ ਆ ਪੁਰਾਣੀਆਂ ਚੀਜ਼ਾਂ ਕਰਕੇ, ਉਵੇਂ ਹੀ ਪੁਰਾਣੀ ਦਿੱਖ ਹੀ ਰੱਖੀ ਆ ਇਹਦੀ। ਨਾਲੇ ਮੀਂਹ ਪਈ ਜਾਂਦਾ, ਮੀਂਹ ਹੀ ਨਹੀਂ ਹਟਿਆ ਹੈਗਾ। ਬੱਦਲ ਦੇਖੋ ਕਿੰਨਾ ਘੁਲਿਆ ਪਿਆ, ਬਹੁਤ ਜ਼ਿਆਦਾ ਬੱਦਲ ਆ।